ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਮੀਂਹ ਸਾਡੇ ਪਟਿਆਲੇ ਬਹੁਤ ਪੈ ਰਿਹਾ ਹੈ ਤੇ ਅੱਜ ਸਾਡੀ ਸੁਨੀਤਾ ਛੁੱਟੀ ਮਾਰ ਗਈ ਤੇ ਕੰਮ ਆਪੇ ਕਰਨਾ। ਹੁਣ ਐਤਵਾਰ ਨੂੰ ਮਤਲਬ ਸਭ ਦੀ ਛੁੱਟੀ ਹੈ, ਮੇਰੀ ਛੁੱਟੀ ਨਹੀਂ ਹੈ ਨਾ। ਤੇ ਲਓ ਜੀ, ਰਸਮ ਅਨੁਸਾਰ ਸਭ ਤੋਂ ਪਹਿਲਾਂ ਅਰਦਾਸ ਹੈ ਵੀ ਸਾਰੇ ਭੈਣ ਭਰਾਵਾਂ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ, ਠੀਕ ਹੈ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਮਾਂ ਪਿਓ ਦਾ ਸਾਇਆ ਹੋਵੇ, ਠੀਕ ਹੈ ਜੀ, ਤੇ ਸਭ ਦੇ ਬੱਚਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ। ਤੇ ਲਓ ਜੀ, ਹੁਣ ਆਪਾਂ ਮਾਮਾ ਬਣਾ ਰਹੇ ਹੈ ਸਬਜ਼ੀ। ਕਾਹਦੀ ਬਣਾ ਰਹੇ ਹੋ ਮਾਮਾ?
ਆਲੂ ਮਟਰ ਨੇ ਬੇਟਾ।
ਆਲੂ ਮਟਰ ਬਣਾ ਰਹੇ ਮਾਮਾ, ਠੀਕ ਹੈ ਜੀ। ਤੇ ਮੈਂ ਇੱਧਰ ਨਾਲ ਨਾਲ ਬਣਾ ਰਹੀ ਹਾਂ ਰੋਟੀ, ਤੇ ਫਿਰ ਅਸੀਂ ਵਿਹਲੇ ਹੋ ਕੇ ਬੈਠ ਜਾਵਾਂਗੇ ਗੱਲਾਂ ਮਾਰਨ ਵਾਸਤੇ।
ਗੱਲਾਂ ਮਾਰਾਂਗੇ, ਪਤਾ ਨਹੀਂ ਚੁਗਲੀ। ਚੁਗਲੀ ਚੁਗਲੀ ਅਸਲ ਟਾਈਮ ਤਾਂ ਉਹਦੇ 'ਚ ਹੀ ਪਾਸ ਹੁੰਦਾ ਭੈਣ ਜੀ, ਬਹੁਤ ਵਧੀਆ, ਪਤਾ ਵੀ ਨਹੀਂ ਲੱਗਦਾ।
ਚੁਗਲੀਆਂ ਹੀ ਅਸਲੀ ਗੱਲਾਂ ਹੁੰਦੀਆਂ। ਹੁਣ ਤੁਸੀਂ ਸੁਣਾਓ ਕੋਈ ਗੱਲ। ਹੁਣ ਚੁਗਲੀਆਂ ਤਾਂ ਬੰਦ ਹੋ ਗਈਆਂ ਕਿਉਂਕਿ ਚੁਗਲੀਆਂ ਕੈਮਰੇ 'ਚ ਨਹੀਂ ਕਰ ਸਕਦੇ।
ਨਾਲੇ ਚੁਗਲੀਆਂ ਨੇ ਨਾ ਜਿਹੜੀਆਂ ਕੰਨਾਂ 'ਚ ਹੁੰਦੀਆਂ ਨੇ, ਹੌਲੀ ਹੌਲੀ ਖੁਸਰ ਖੁਸਰ।
ਅੱਜ ਤਾਂ ਸਾਰਾ ਦਿਨ ਹੀ ਆਪਣਾ ਵਰਕਿੰਗ ਸੀਗਾ ਕਿਉਂਕਿ ਸਵੇਰ ਵਾਲੀ ਕੁੜੀ ਵੀ ਗਈ ਵੀ ਹੈ।
ਸੱਚੀ।
ਉਹ ਤਾਂ ਬਹੁਤ ਦਿਨਾਂ ਦੀ ਗਈ ਹੈ, ਹੁਣ ਤਾਂ ਪ੍ਰੈਕਟਿਸ ਹੋ ਗਈ।
ਨਹੀਂ, ਨਾਲੇ ਉਹ ਤਾਂ ਪਤਾ ਨਹੀਂ ਕੀ ਗੱਲ ਹੈ, ਆਹ ਹੁਣ ਮੌਸਮ ਖਰਾਬ ਕਰਕੇ ਉਹਨਾਂ ਦਾ ਉਹ ਚੱਲਦਾ ਨਹੀਂ ਨਾ ਰਸ ਰੁਸ ਵਾਲਾ ਕੰਮ, ਤਾਂ ਉੱਥੇ ਰਹਿ ਗਏ। ਵੈਸੇ ਤਾਂ ਜਿਹੜੇ ਦਿਨ ਉਹ ਕਹਿ ਕੇ ਜਾਂਦੇ ਆ, ਉਦੋਂ ਆ ਜਾਂਦੀ ਹੁੰਦੀ।
ਹਾਂ, 20 ਤਰੀਕ ਨੂੰ ਕਹਿੰਦੀ ਸੀ ਮੈਂ ਆ ਜਾਊਂਗੀ, ਅੱਜ ਤਾਂ ਹੋ ਗਈ 24,
ਹਾਂ, 20 ਨੂੰ ਕਹਿੰਦੀ ਸੀ ਪੱਕਾ ਆ ਜਾਊਂਗੇ।
ਅੱਜ ਤਾਂ 24 ਹੋ ਗਈ।
ਹਾਂਜੀ, ਹੁਣ ਤਾਂ ਐਂ ਲੱਗਦਾ ਵੀ ਪੂਰਾ ਮਹੀਨਾ ਹੀ ਕਰਕੇ ਆਵੇ ਹੈਂ।
ਹੂੰ।
ਆ ਫੁਲਕੇ ਬਣ ਜਾਣਗੇ, ਮੈਂ ਕਿਹਾ ਤਾਂ ਬੇਫਿਕਰੀ ਚ ਹੀ ਹੋ ਜਾਂਦੀ ਹੈ।
ਲਾਈਟ ਦਾ ਨਹੀਂ ਨਾ ਪਤਾ, ਲਾਈਟ ਦਾ ਵੀ ਕੋਈ ਪਤਾ ਨਹੀਂ। ਬਰਸਾਤ ਅੱਜ ਲਗਾਤਾਰ ਚੱਲ ਰਹੀ ਹੈ ਬਹੁਤ ਦੇਰ ਤੋਂ।
ਕੀ?
ਮੀਂਹ ਤੁਹਾਡੇ ਕਿੰਨਾ ਕੁ ਪਿਆ ਹੈ ਦੱਸਿਓ, ਤੁਹਾਡੇ ਕਿਹੜੇ ਕਿਹੜੇ ਸ਼ਹਿਰ ਆ ਤੇ ਕਿਹੜੇ ਕਿਹੜੇ ਪਿੰਡ ਆ ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ।
ਅੱਛਾ। ਬਾਰਿਸ਼, ਹਾਂ, ਐਨ ਕਾਲਾ ਬੋਲਾ ਹੋਇਆ ਪਿਆ ਬੱਦਲ ਬਾਹਰ।
ਸਾਡੇ ਤਾਂ ਅੱਜ ਪਟਿਆਲੇ 'ਚ ਬਹੁਤ ਬੁਰਾ ਹਾਲ ਹੈ, ਬਹੁਤ ਦੇਰ ਤੋਂ ਪੈ ਰਿਹਾ, ਨਾਲੇ ਅੱਜ ਦੁਪਹਿਰ ਦਾ ਹੀ ਪੈ ਰਿਹਾ।
ਪਤਾ ਨਹੀਂ ਭੈਣ ਜੀ।
ਸਾਡੇ ਤਾਂ ਕੱਲ ਨੂੰ ਮੈਨੂੰ ਲੱਗਦਾ ਊਂ ਹੀ ਪਾਣੀ ਆ ਜਾਣਾ ਸਕੂਲ ਵਾਲੀ ਸਾਈਡ, ਸਾਡੇ ਤਾਂ ਬਿਨਾਂ ਪਾਣੀ ਤੋਂ ਵੀ ਪਾਣੀ ਆ ਜਾਂਦਾ ਵਿਚਾਰਾ ਉੱਥੇ।
ਕੱਲ ਨੂੰ ਤੁਸੀਂ ਉਹਨੂੰ ਵੀ ਮਿਸ ਕਰੋਗੇ ਨਾ।
ਸਿਮਰ ਨੂੰ ਤਾਂ ਬਹੁਤ, ਅੱਜ ਵੀ ਮੇਰੇ ਹੌਲ ਹੀ ਪਈ ਜਾਣ ਬੈਠੀ ਦੇ ਨਾ, ਮੈਨੂੰ ਆਈ ਯਾਦ ਆਈ ਜਾਵੇ ਵੀ ਵੀ ਕੱਲ ਨੂੰ ਸਿਮਰ ਨਹੀਂ ਆਉਣਾ, ਸਿਮਰ ਨੇ ਆਉਣਾ ਨਹੀਂ।
ਉਹ ਨਾ ਉਹ ਵੀ ਉਹਦੀ ਬੋਲ ਚਾਲ ਵੀ ਵਧੀਆ ਸੀਗੀ ਤੇ
ਬਹੁਤ ਪਿਆਰਾ ਬੱਚਾ ਹੈ। ਵੈਸੇ ਤਾਂ ਸਾਡੀ ਸਾਰੀਆਂ ਹੀ ਕੁੜੀਆਂ ਬਹੁਤ ਜ਼ਿਆਦਾ ਨਾਈਸ ਨੇ ਜਿਹੜੀਆਂ ਕੰਮ ਕਰਦੀਆਂ ਨਾ।
ਹਾਂ, ਸਵੀਟ ਸਵੀਟ ਗੱਲ ਕਰਦੀ ਸੀ।
ਹਾਂ, ਕੱਲ ਇਮੋਸ਼ਨਲ ਵੀ ਬਹੁਤ ਹੋਈ, ਰੋਈ ਬਹੁਤ।
ਹਾਂ,
ਸਾਡੀ ਭਾਈ ਇੱਕ ਸਹੇਲੀ
ਪਰ ਬੀਬਾ ਐਂ ਆ ਵੀ ਚਲੀ ਗਈ, ਆਪਣੇ ਉੱਥੇ ਨੇੜੇ ਹੋ ਗਿਆ।
ਆ ਨੇੜੇ ਹੋ ਗਿਆ, ਉਹਦਾ ਮੁੰਡਾ ਵੀ ਹੁਣ 10ਵੀਂ 11ਵੀਂ ਚ ਹੋ ਗਿਆ ਨਾ, ਤਾਂ ਟਾਈਮ ਬਚ ਜਾਂਦਾ ਬੰਦੇ ਦਾ।
ਹਾਂ
ਕੋਈ ਕੰਮ ਹੋਣਾ, ਮੈਂ ਕਹਿਣਾ ਸਿਮਰ ਆਹ ਦੇਖੀ ਬੱਚੇ, ਲੈਟਰ ਆਈ ਹੈ ਇੱਕ, ਮਾੜਾ ਜਿਹਾ ਦੇਖੀ ਇਹਨੂੰ ਖੋਲ ਕੇ, ਜੇ ਮੇਰੇ ਕੰਮ ਦੀ ਹੈ ਤਾਂ ਮੈਨੂੰ ਦੱਸ ਦੀ।
ਹਾਂ
ਹਾਂਜੀ ਮੈਡਮ ਦੱਸ ਦੂੰਗੀ, ਮੈਂ ਦੇਖ ਲੂੰਗੀ। ਬਸ ਕਦੇ ਨਹੀਂ ਸੀ ਗੱਲ ਉਲਟਾਈ। ਮੇਰਾ 4 ਸਾਲ ਦਾ ਸਾਥ ਸੀ ਉਹਦੇ ਨਾਲ, ਇੱਕ ਵਾਰੀ ਵੀ ਨਹੀਂ ਕਦੇ ਉਹਨੇ ਮੈਨੂੰ ਉਲਟਾ ਕੇ ਆਖਿਆ ਸੀ ਵੀ ਆਹ ਐ ਨਹੀਂ ਐ ਕਰੂੰਗੀ ਮੈਂ ਤਾਂ।
ਹਾਂ। ਨਾਲੇ ਉਹ ਨਾ ਸਪਸ਼ਟ ਲੇਡੀ ਹੈ, ਵੈਲ ਡਿਫਾਈਨਡ ਲੇਡੀ ਜਿਹਨੂੰ ਕਹਿੰਦੇ ਆ ਨਾ ਵੀ ਜਿਹੜਾ ਕਰਨਾ ਉਹ ਕਰਨਾ ਹੀ ਆ, ਠੀਕ ਹੈ, ਜਿਹੜਾ ਰਾਈਟ ਰਾਈਟ, ਰੋਂਗ ਰੋਂਗ।
5 ਮਿੰਟ ਵੀ ਕਲਾਸ 'ਚ ਨਹੀਂ ਲੇਟ ਜਾਣਾ, ਪਹਿਲਾਂ ਛੱਡਣੀ ਨਹੀਂ, ਲੇਟ ਜਾਣਾ ਨਹੀਂ।
ਹਾਂ,
ਤੇ ਸਵੇਰੇ ਸਭ ਤੋਂ ਪਹਿਲਾਂ ਉਹਦੀ ਗੱਡੀ ਐਂਟਰ ਕਰਦੀ ਹੈ ਸਕੂਲ 'ਚ, ਇੰਨੀ ਦੂਰ ਦਾ ਸਕੂਲ ਸੀ।
ਉਹੀ ਹੈ ਨਾ।
ਇੱਕ ਨਾ ਜਿਹੜੀ ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀਗੀ, ਜਿਹੜੀ ਜਸਟ ਮਤਲਬ ਉਹ ਕੁੜੀਆਂ ਦੇ ਨਾਲ ਹਾਸੇ ਮਜ਼ਾਕ ਦੀ ਵੀਡੀਓ ਪਾਈ ਸੀ, ਉਸ ਤੇ ਨਾ ਇੱਕ ਮਤਲਬ ਰਣਜੀਤ ਕੌਰ ਦੀ ਆਈਡੀ ਸੀ, ਰਣਜੀਤ ਕੌਰ ਸੀ ਕਿ ਇਕੱਲਾ ਰਣਜੀਤ ਸੀ ਮੈਨੂੰ ਯਾਦ ਨਹੀਂ, ਪਰ ਐ ਮੈਨੂੰ ਪੱਕਾ ਪਤਾ ਹੈ ਵੀ ਰਣਜੀਤ ਸੀਗਾ ਨਾਮ।
ਹਾਂ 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 ਹਾਂ
ਸਾਰਿਆਂ ਦੇ ਮਤਲਬ ਬਹੁਤ ਵਧੀਆ ਕਮੈਂਟ ਆਏ ਹਨਾ।
ਹਾਂ
ਤਾਂ ਉਹਨੇ ਰਣਜੀਤ ਦੀ ਆਈਡੀ ਤੋਂ ਸੀ ਜਿਹੜਾ ਉਹਨੇ ਕਮੈਂਟ ਲਿਖਿਆ ਵੀ ਪਹਿਲਾਂ ਹੱਸ ਲਓ, ਫਿਰ ਪਹਿਲਾਂ ਗੱਲ ਕਰ ਲਓ, ਫਿਰ ਹੱਸ ਲਿਓ, ਬੇਵਕੂਫ ਡੰਗਰ, ਬੇਵਕੂਫ ਡੰਗਰ।
ਹਾਂ ਹਾਂ। ਹੈਂ?
ਮਤਲਬ ਮੈਂ ਇੰਨੀ ਹੈਰਾਨ ਹੋਈ। ਚਲੋ ਕਈਆਂ ਨੂੰ ਨਹੀਂ ਹਨਾ ਅੱਛਾ ਲੱਗਦਾ ਹੱਸਣਾ ਜਾਂ ਹੋਰ ਜੋ ਵਟਐਵਰ,
ਫੇਰ ਕੀ ਕਰ ਲੋ?
ਬੇਵਕੂਫ ਡੰਗਰ। ਮਤਲਬ ਮੈਂ ਲੈਂਗੁਏਜ ਤੇ ਹੈਰਾਨ ਸੀਗੀ ਵੀ ਜਿਹੜਾ ਬੰਦਾ ਪਬਲਿਕਲੀ ਇਸ ਤਰ੍ਹਾਂ ਦੀ ਲੈਂਗੁਏਜ ਯੂਜ਼ ਕਰਦਾ ਹੈ, ਉਹ ਘਰੇ ਕੀ ਕਰਦਾ ਹੋਊਗਾ ਤੇ ਉਹਦੇ ਬੱਚੇ ਕੀ ਸਿੱਖ ਰਹੇ ਹੋਣਗੇ ਉਹ ਤੋਂ, ਹਨਾ।
ਉਹ ਕੀ ਹੋਊਗਾ? ਉਹਦਾ ਕੀ ਕਰੈਕਟਰ ਹੋਊਗਾ? ਹਾਂ, ਯੈਸ।
ਮਤਲਬ ਮੈਂ ਚਲੋ ਠੀਕ ਹੈ, ਤੁਹਾਨੂੰ ਨਹੀਂ ਕੋਈ ਕਿਸੇ ਦੀ ਕੋਈ ਵੀਡੀਓ ਪਸੰਦ ਆਉਂਦੀ ਜਾਂ ਕਿਸੇ ਦਾ ਕੋਈ ਵੇ ਆਫ ਟਾਕਿੰਗ ਨਹੀਂ ਪਸੰਦ ਆਉਂਦਾ, ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਆਵੇ, ਇਟਸ ਓਕੇ, ਨਹੀਂ ਉਹਨੂੰ ਠੀਕ ਲੱਗਦਾ ਸੀ ਨਾ ਸਹੀ, ਪਰ ਇਸ ਤਰ੍ਹਾਂ ਦਾ ਮੈਂ ਤਾਂ ਸ਼ਬਦਾਵਲੀ ਤੇ ਹੈਰਾਨ ਰਹਿ ਗਈ।
ਹਾਂ ਹਾਂ, ਇਹ ਤਾਂ
ਮੈਂ ਉਹਨਾਂ ਨੂੰ ਲਿਖਿਆ ਵੀ ਤੁਸੀਂ ਇੰਨੀ ਸ਼ਬਦਾਵਲੀ ਇਹ ਲਿਆਂਦੀ ਕਿੱਥੋਂ ਹੈ, ਵੀ ਇੰਨੀ ਇਹ ਜਿਹੀ ਸ਼ਬਦਾਵਲੀ, ਮਤਲਬ ਹੈ ਨਾ, ਜੇ ਉਹ ਮਤਲਬ ਆਦਮੀ ਆ ਤਾਂ ਵੀ ਕੀ ਪਤਾ ਹੁਣ ਹਨਾ, ਪਤਾ ਤਾਂ ਇਹ ਹੈ ਨਹੀਂ, ਪਰ ਮੋਸਟਲੀ ਜਿਹੜੀ ਇਸ ਤਰ੍ਹਾਂ ਦੇ ਵਲੌਗ ਹੁੰਦੇ ਉਹ ਲੇਡੀਜ਼ ਦੇਖਦੀਆਂ ਨੇ।
ਓਏ ਨਹੀਂ ਪਤਾ, ਉਹਨੂੰ ਇਹੋ ਜਿਹਾ ਕਹੋ ਵੀ ਜੇ ਇਹ ਸ਼ਬਦਾਵਲੀ ਤੁਹਾਡੀ ਬਹੁਤ ਹੋਵੇ
ਤੇ ਮਤਲਬ ਮੈਂ ਨਾ ਭੈਣੋ ਹੈਰਾਨ ਸੀਗੀ ਉਸ ਦੀ ਗੱਲਬਾਤ ਤੇ, ਮਤਲਬ ਉਹਦੀ ਕਮੈਂਟ ਤੇ, ਮਤਲਬ ਇੰਨੇ ਕਮੈਂਟ ਆਏ, ਇੰਨਾ ਹੀ ਹਨਾ, ਸਾਰਿਆਂ ਨੇ ਲਿਖਿਆ ਵੀ ਸਾਨੂੰ ਬਹੁਤ ਮਜ਼ਾ ਆਇਆ, ਹਲਕਾ ਫੁਲਕਾ ਵਲੌਗ ਸੀਗਾ, ਹਲਕਾ ਫੁਲਕਾ।
ਫਰਸਟ੍ਰੇਟਡ ਹੋ ਕੇ।
ਵਲੌਗ ਸੀਗਾ, ਸਾਨੂੰ ਬਹੁਤ ਅੱਛਾ ਲੱਗਿਆ ਹਨਾ, ਤੇ ਹਾਸੇ ਮਜ਼ਾਕ ਵਾਲਾ, ਕੁੜੀਆਂ ਦੇ ਨਾਲ ਵੀ ਹੱਸਣ ਖੇਡਣ ਵਾਲਾ ਮਜ਼ਾਕ ਸੀ, ਮਤਲਬ ਸੀਗਾ, ਕਿਉਂਕਿ ਉਹ 'ਚ ਕੁਛ ਸੀਰੀਅਸ ਹੈ ਵੀ ਨਹੀਂ ਸੀਗਾ।
ਹਾਂ ਹਾਂ ਹਾਂ।
ਤੇ ਚਲੋ ਨਹੀਂ ਪਸੰਦ ਆਈ ਗੱਲਬਾਤ ਤਾਂ, ਜਾਂ ਤੁਹਾਨੂੰ ਵੇ ਆਫ ਪ੍ਰੈਜੈਂਟੇਸ਼ਨ ਨਹੀਂ ਅੱਛਾ ਲੱਗਿਆ ਤਾਂ ਕੋਈ ਗੱਲ ਨਹੀਂ, ਬਟ ਘੱਟੋ ਘੱਟ ਆਪਣੀ ਸ਼ਬਦਾਵਲੀ ਤਾਂ ਬੰਦੇ ਨੂੰ ਨਾ ਧਿਆਨ ਰੱਖਣਾ ਚਾਹੀਦਾ ਵੀ ਮੈਂ ਕੀ ਕਰ ਰਿਹਾ ਹਾਂ।
ਕਦੇ ਇਹ ਜਿਹੇ ਨੂੰ ਨਾ ਕਹੇ ਦੇ ਵੀ ਕਿਰਪਾ ਕਰਕੇ ਜੀ ਆਪਦੀ ਸ਼ਬਦ ਆਪਦੀ ਨਾ ਜਦੋਂ ਚਾਹੋਗੇ ਦੁਨੀਆ ਤੋਂ ਨਾਲ ਹੀ ਲੈ ਜਾਓ।
ਮਤਲਬ ਮੈਨੂੰ ਬੜੀ ਹੈਰਾਨੀ ਹੋਈ ਨਾ, ਤਾਂ ਮੈਂ ਤਾਂ ਹੈਰਾਨ ਰਹਿ ਗਈ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਜੇ ਪਬਲਿਕਲੀ ਯੂਜ਼ ਹੋ ਰਹੀ ਹੈ, ਜਿਹਨੂੰ ਬਹੁਤ ਜਣੇ ਪੜ੍ਹਦੇ ਆ। ਮੈਂ ਡਿਲੀਟ ਵੀ ਨਹੀਂ ਕੀਤਾ ਉਹਦਾ, ਉਹਨੇ ਆਪੇ ਕੀਤਾ ਹੋਵੇ ਤਾਂ ਮੈਨੂੰ ਪਤਾ ਨਹੀਂ ਹੁਣ, ਪਰ ਮੈਂ ਉਹਨੂੰ ਆਨਸਰ ਕੀਤਾ। ਹੋਰ ਕਿਸੇ ਦੇ ਵੀ ਮੈਨੂੰ ਲੱਗਦਾ ਮੈਂ ਆਨਸਰ ਨਹੀਂ ਕਰ ਪਾਈ ਕੱਲ, ਉਹਨਾਂ ਨੂੰ ਇਕੱਲਿਆਂ ਨੂੰ ਹੀ ਆਨਸਰ ਕੀਤਾ ਮੈਂ ਵੀ ਸ਼ਬਦਾਵਲੀ ਤੁਸੀਂ ਮਤਲਬ ਕਿੰਨੀ ਸੋਹਣੀ ਯੂਜ਼ ਕਰ ਰਹੇ ਹੋ।
ਸੁਧਾਰੋ।
ਸੋ ਭੈਣੋ, ਇਹ ਹਾਲ ਹੈ ਸਾਡੇ ਹਨਾ, ਵੀ ਜਿਹੜਾ ਬੰਦਾ ਕਿਸੇ ਤੀਜੇ ਬੰਦੇ ਨੂੰ ਵੀ ਹਨਾ, ਜਿਹਨੂੰ ਮਿਲਿਆ ਨਹੀਂ ਹਨਾ, ਉਹਦੇ ਲਈ ਵੀ ਇਸ ਤਰ੍ਹਾਂ ਬੋਲਦਾ, ਤੇ ਉਹ ਆਪਦੀ ਨੂੰਹ ਧੀ ਨੂੰ ਘਰੇ ਕਿਵੇਂ ਬੋਲੂਗਾ?
ਪਤਾ ਇਹ ਜਿਹਾ ਦੇ ਘਰ ਹਾਂ ਮਿਲੇ ਨੀ। ਹਾਂ,
ਫਿਰ ਆਪਾਂ ਕਹਾਂਗੇ ਵੀ ਨੂੰਹਾਂ ਮਾੜੀਆਂ ਜਾਂ ਧੀਆਂ ਮਾੜੀਆਂ ਜਾਂ ਜੋ ਵੀ ਹੈ ਹਨਾ, ਵੀ ਅਗਲੀ ਪੀੜ੍ਹੀ ਨੂੰ ਆਪਾਂ ਕਹਿ ਦਿੰਦੇ ਜੇ ਉਹ ਹੈ ਹੀ ਅਗਲੀ ਪੀੜ੍ਹੀ ਦੀ ਤਾਂ ਵੀ, ਤਾਂ ਫਿਰ ਉਹ ਕੀ ਉਹਨੇ ਸਿੱਖਿਆ ਦੁਨੀਆ ਤੇ ਆ ਕੇ ਵੀ ਕੀ ਅਸੀਂ ਸ਼ਬਦ ਮੂੰਹ ਚੋਂ ਕੱਢਣ ਵੇਲੇ ਕਹਿੰਦੇ ਨਾ, ਮਤਲਬ ਮਾਮਾ ਵੀ ਬੰਦਾ ਉਹ ਬੋਲਦਾ ਜੋ ਕੁਛ ਉਹਦੇ ਅੰਦਰ ਹੁੰਦਾ ਹੈ, ਉਹੀ ਨਿਕਲਣਾ ਹੈ ਅੰਦਰੋਂ ਹਨਾ।
ਉਹੀ ਹੈ ਨਾ। ਹਾਂ ਹਾਂ।
ਜੋ ਚੀਜ਼ ਤੁਹਾਡੇ ਅੰਦਰ ਹੈਗੀ ਹੈ, ਜੋ ਉਹੀ ਚੀਜ਼ ਤੁਹਾਡੇ ਅੰਦਰੋਂ ਨਿਕਲੂਗੀ। ਜੇ ਤੁਹਾਡੇ ਅੰਦਰ ਖੂਬਸੂਰਤੀ ਭਰੀ ਹੋਈ ਹੈ ਨਾ, ਤਾਂ ਤੁਸੀਂ ਸ਼ਬਦ ਵੀ ਆਪਣੇ ਖੂਬਸੂਰਤੀ ਵਰਤੋਗੇ, ਚਾਹੇ ਤੁਸੀਂ ਕਿਸੇ ਨਾਲ ਮਤਲਬ ਨਹੀਂ ਵੀ ਤੁਹਾਡੀ ਬਣਦੀ
ਆਟੋਮੈਟਿਕਲੀ ਖੂਬਸੂਰਤ ਨਿਕਲਦੇ ਨੇ ਬੇਟਾ ਕੋਈ।
ਆ, ਤੁਸੀਂ ਆਪਣੀ ਬੋਲਚਾਲ ਨਹੀਂ ਵਿਗਾੜਦੇ।
ਹਾਂ ਨਾ।
ਜੇ ਤੁਹਾਡੀ ਕਿਸੇ ਨਾਲ ਨਾ ਵੀ ਬਣਦੀ ਹੋਵੇ ਨਾ, ਤਾਂ ਵੀ ਤੁਸੀਂ ਆਪਣੀ ਪਰਸਨੈਲਿਟੀ ਨਹੀਂ ਖਤਮ ਕਰਦੇ ਹੁੰਦੇ। ਮੈਂ ਹੈਰਾਨ ਰਹਿ ਗਈ ਲੇਡੀ ਮਤਲਬ ਉਹਦੀ ਡਾਇਲੋਗ ਤੋਂ।
ਤੁਸੀਂ ਇੱਕ ਗੱਲ ਸੋਚੋ, ਜੇ ਉਹ ਮੈਰਿਡ ਹੋਈ ਤਾਂ ਉਹਦੀ ਫੈਮਿਲੀ ਲਾਈਫ ਕੀ ਹੋ, ਬੱਚਿਆਂ ਦੀ ਕੀ ਲਾਈਫ ਹੋਊਗੀ ਹੈ।
ਹਾਂ, ਤੁਸੀਂ ਦੇਖੋ ਵੀ ਉਹੋ ਜਿਹਾ ਬੰਦਾ ਕੀ ਸਿਖਾਊਗਾ ਅਗਲੀ ਪੀੜ੍ਹੀ ਨੂੰ। ਤੇ ਮਤਲਬ ਠੀਕ ਹੈ, ਮੈਂ ਨਾ ਮਤਲਬ ਮੈਨੂੰ ਨਾ ਗੁੱਸਾ ਨਹੀਂ ਆ ਰਿਹਾ ਸੀ, ਅਫਸੋਸ ਹੋ ਰਿਹਾ ਸੀਗਾ। ਤੇ ਵੈਸੇ ਤਾਂ ਚੰਗੀ ਗੱਲ ਹੈ, ਇਸ ਤਰ੍ਹਾਂ ਦੀ ਚੀਜ਼ ਹੈ, ਕਈਆਂ ਨੂੰ ਹੋਰਾਂ ਨੂੰ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਬੁਰੀ ਲੱਗਦੀ ਹੈ।
ਬੇਟਾ ਇਹ ਜਿਹੇ ਬੰਦੇ, ਇਹੋ ਜਿਹੇ ਬੰਦੇ ਨਾ, ਕਈ ਲੋਕ ਨਾ, ਤੁਹਾਨੂੰ ਮੈਂ ਦੱਸਾਂ, ਆਪਣੀ ਜ਼ੁਬਾਨ ਨਾਲ ਹੀ ਹੋਣ ਕਰਕੇ ਹੀ ਫਿਟੇ ਮੂੰਹ ਦੇ, ਫਿਟੇ ਮੂੰਹ ਦੇ ਹੀ ਉਹ ਹੁੰਦੇ ਨੇ।
ਜ਼ੁਬਾਨ ਦਾ ਤਾਂ ਬਹੁਤ ਵੱਡੀ ਗੱਲ ਹੈ। ਹਾਂ, ਜ਼ੁਬਾਨ ਤਾਂ ਭੈਣੋ ਮਤਲਬ ਇਹੋ ਜਿਹੀ ਚੀਜ਼ ਹੈ, ਤੁਹਾਡੀ ਦਿਲ 'ਚ ਤਾਂ ਪਤਾ ਨਹੀਂ ਕਦੋਂ ਵੜਨਾ ਬੰਦੇ ਨੇ, ਕਦੋਂ ਤੁਹਾਡੀ ਦਿਲ ਦੀ ਲੋੜ ਪੈਣੀ ਹੈ ਦੇਖਣ ਦੀ ਵੀ ਤੁਸੀਂ ਦਿਲੋਂ ਕਹੇ ਜਿਹੇ ਹੋ ਕਹੇ ਜਿਹੇ ਨਹੀਂ, ਪਰ ਜ਼ੁਬਾਨ ਤਾਂ 24 ਘੰਟੇ ਚੱਲੂ।
ਹਾਂ
ਜ਼ੁਬਾਨ ਦੀ ਤਾਂ ਹਰ ਵਕਤ ਹੀ ਲੋੜ ਹੈ।
ਹਾਂ
ਜਦੋਂ ਤੁਸੀਂ ਪਹਿਲੀ ਵਾਰ ਵੀ ਮਿਲੋਗੇ, ਉਦੋਂ ਤੁਹਾਡੀ ਜ਼ੁਬਾਨ ਹੀ ਦੇਖੂਗਾ ਅਗਲਾ, ਤੁਹਾਡੇ ਨਾਲ ਵਰਤ ਕੇ ਦਿਲ ਦਾ ਪਤਾ ਲੱਗੂ ਵੀ ਕੈਸਾ ਬੰਦਾ। ਪਰ ਉਹਦੀ ਤਾਂ ਸੱਚੀ ਮੈਂ ਜ਼ੁਬਾਨ ਤੋਂ ਵੀ ਹੈਰਾਨ ਰਹਿ ਗਈ ਵੀ ਹੱਦ ਹੀ ਹੋ ਗਈ। ਅੱਜ ਕੱਲ੍ਹ ਤਾਂ ਦੁਨੀਆ ਪੜ੍ਹ ਲਿਖ ਗਈ, ਕੋਈ ਵੀ ਨਹੀਂ ਇੱਦਾਂ ਹਨਾ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦਾ। ਰਣਜੀਤ ਭੈਣੇ, ਜੇ ਤੈਨੂੰ ਵੈਸੇ ਹੀ ਮੇਰੇ ਨਾਲ ਕੋਈ ਅੜ ਚਿੜ ਹੈ ਉਹ ਗੱਲ ਵੱਖਰੀ ਹੈ, ਪਰ ਜੇ ਅੜ ਚਿੜ ਵੀ ਹੈ ਤੂੰ ਆਪਣੀ ਭਾਸ਼ਾ ਤਾਂ ਨਾ ਖਰਾਬ ਕਰ, ਹੈਨਾ।
ਹਾਂ।
ਤੇ ਮਤਲਬ ਜਮੇ ਬੰਦੇ ਨੂੰ ਨਾ ਜ਼ੁਬਾਨ ਜਿਹੜੀ ਹੈ ਉਹੀ ਤਖਤ ਤੇ ਬਿਠਾਉਂਦੀ ਹੈ ਤੇ ਉਹੀ ਖੇਹ ਕਰ ਦਿੰਦੀ ਹੈ।
ਤਾਂ ਆਪਣੇ ਬੱਚਿਆਂ ਨੂੰ ਵੀ।
ਬਸ ਇੱਕ ਮੈਂ ਤੁਹਾਨੂੰ ਦੱਸਾਂ ਬੇਟਾ,
ਹਾਂਜੀ,
ਪਤਾ ਨਹੀਂ ਕਦੇ ਕਦੇ ਮੈਂ ਸੋਚਦੀ ਹੁੰਦੀ ਆ ਵੀ ਆਪਣੇ ਸਾਰੇ ਸਰੀਰ 'ਚ ਲੱਤਾਂ, ਬਾਹਾਂ, ਸਿਰ, ਸਾਰੇ 'ਚ ਹੱਡੀਆਂ ਲਾਈਆਂ ਨੇ। ਇੱਕ ਰੱਬ ਨੇ ਕੋਈ ਸੋਚ ਕੇ ਕੀਤਾ ਹੋਣਾ ਵੀ ਸਾਡੀ ਜ਼ੁਬਾਨ 'ਚ ਨਾ ਹੱਡੀ ਨਹੀਂ ਲਾਈ, ਹੈਨਾ।
ਤੇ ਇਹੀ ਸਭ ਤੋਂ ਵੱਧ ਹੱਡੀਆਂ ਤੜਾਉਂਦੀ ਹੈ।
ਇਹਨੂੰ ਜਿਹੜੇ ਪਾਸੇ ਮਰਜ਼ੀ ਮੋੜ ਲਓ, ਉਧਰ ਨੂੰ ਹੀ ਮੁੜ ਜਾਂਦੀ ਹੈ। ਤੇ ਜੇ ਹੁਣ ਹੁੰਦੀ ਹੱਡੀ, ਫਿਰ ਲੋਕ ਸੋਚ ਕੇ ਬੋਲਦੇ ਵੀ ਜਦੋਂ ਅਸੀਂ ਗਲਤ ਬੋਲਾਂਗੇ ਸਾਡੀ ਹੱਡੀ ਟੁੱਟੂਗੀ ਤੇ ਪਲਸਤਰ ਲੱਗੂਗਾ।
ਨਾ ਜੀ ਨਾ ਮਾਮਾ, ਨਾ ਨਾ, ਜ਼ਬਾਨ 'ਚ ਆਪਦੇ 'ਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੜਾਉਣ ਦੀ ਤਾਕਤ ਹੁੰਦੀ ਹੈ, ਤਾਕਤ ਹੁੰਦੀ ਹੈ।
ਤਾਕਤ ਬਹੁਤ ਹੁੰਦੀ, ਤਾਕਤ ਬਹੁਤ ਦੇਤੀ ਰੱਬ ਨੇ। ਮੈਂ
ਕਹਿੰਦੇ ਜ਼ਬਾਨ ਨਾ ਗਿੱਲੀ ਰਹਿੰਦੀ ਹੈ ਹਰ ਵਕਤ, ਇਸ ਕਰਕੇ ਤੇ ਤਿਲਕਣ ਦਾ ਡਰ ਵੀ ਹਰ ਵਕਤ ਬਣਿਆ ਰਹਿੰਦਾ ਹੈ, ਕਦੋਂ ਤਿਲਕ ਜੇ ਕੁਛ ਨਹੀਂ ਪਤਾ ਇਹਦਾ।
ਹਾਂ ਸੁੱਕ
ਇਸ ਕਰਕੇ ਜ਼ਬਾਨ ਨੂੰ ਤਾਂ, ਜ਼ਬਾਨ ਤਾਂ ਭੈਣ ਬਹੁਤ ਸਾਂਭ ਸਾਂਭ ਰੱਖਣੀ ਪੈਂਦੀ ਹੈ।
ਕਿਹੜੇ ਵੇਲੇ ਤਿਲਕ ਜਾਣੀ ਹੈ।
ਇਹ ਜ਼ਬਾਨ ਦਾ ਹੀ ਰਸ ਹੈ ਕਿ ਤੁਸੀਂ ਤੇ ਅਸੀਂ ਇੰਨੇ ਜੁੜੇ ਹੋਏ ਹੈ, ਹਨਾ।
ਆਹ
ਤੁਹਾਡੀ ਜ਼ਬਾਨ ਤੁਸੀਂ ਬੋਲ ਕੇ ਨਹੀਂ ਸੁਣਾਉਂਦੇ, ਕਮੈਂਟਾਂ ਵਿੱਚੋਂ ਆ ਜਾਂਦੀ ਆ, ਆ ਹੀ ਗਈ ਭੈਣ ਦੀ, ਹੈਨਾ, ਰਣਜੀਤ ਭੈਣ ਦੀ ਆ ਹੀ ਗਈ। ਤੇ ਇੰਨਾ ਮੈਨੂੰ ਮਤਲਬ ਵਧੀਆ ਲੱਗਿਆ ਵੀ ਸਾਰਿਆਂ ਨੇ ਬਹੁਤ ਪਸੰਦ ਕੀਤਾ ਵੀ ਸਾਨੂੰ ਬੜਾ ਅੱਛਾ ਲੱਗਿਆ, ਹਨਾ।
ਕੀ ਆਉਂਦਾ ਹੈ, ਮੈਂ ਵੀ ਪੜ੍ਹੇ ਨੇ ਉਹ ਕਮੈਂਟ ਮੈਂ ਵੀ ਪੜ੍ਹੇ ਨੇ।
ਕੁੜੀਆਂ ਟੀਮਾਂ ਨੂੰ ਦੇਖ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ, ਤੁਹਾਡੀ ਟੀਮ ਨੂੰ ਪੂਰੀ ਨੂੰ ਤੇ ਬੱਚਿਆਂ ਨੂੰ ਮਿਲ ਕੇ।
ਹੂੰ।
ਮਤਲਬ ਇਹ ਦੇਖੋ ਤੁਸੀਂ, ਇਹੋ ਜਿਹੇ ਵੀ ਭੈਣਾਂ ਹੈਗੀਆਂ ਨੇ ਵੀ ਬਲਵੀਰ ਭੈਣ ਜੀ ਨਾ ਜਿਹੜੇ USA ਵਾਲੇ, ਉਹ ਕਹਿੰਦੇ ਮੈਨੂੰ ਮਤਲਬ ਸ਼ਬਨਮ ਦਾ ਨਾ ਨਾਂ ਸੁਣ ਕੇ ਹੀ ਮੈਨੂੰ ਇੰਨਾ ਵਧੀਆ ਲੱਗ ਰਿਹਾ ਵੀ ਮੈਨੂੰ ਸ਼ਬਨਮ ਦਿਖਾਓ। ਉਹਨਾਂ ਨੇ ਮੈਨੂੰ ਸਪੈਸ਼ਲੀ ਬਾਰ-ਬਾਰ ਕਿਹਾ, ਕਹਿੰਦੇ ਮੈਨੂੰ ਸ਼ਬਨਮ ਦਿਖਾਓ, ਹੈ ਨਾ।
ਹਾਂ
ਤਾਂ ਮੈਂ ਕਿਹਾ ਠੀਕ ਹੈ, ਚਲੋ ਕਮੈਂਟ ਆਪਾਂ ਕਿਸੇ ਦਿਨ ਵਲੌਗ ਬਣਾਵਾਂਗੇ। ਤਾਂ ਫਿਰ ਮੈਂ ਉਹਦੇ ਤਾਂ ਬਣਾਇਆ ਸੀ ਵਲੌਗ ਵੀ ਚਲੋ ਫਿਰ ਸਾਰੀ ਟੀਮ ਹੀ ਮਿਲਾ ਦਿੰਦੇ ਆਪਾਂ। ਤੁਸੀਂ ਇਹ ਦੇਖੋ ਵੀ ਉਹ ਲੇਡੀ ਇੰਨੀ ਦੂਰ ਬੈਠੀ ਹੈ, ਉਹਨੇ ਦੇਖਿਆ ਨਹੀਂ ਹੋਇਆ ਸੀ, ਹੈ ਨਾ।
ਹਾਂ,
ਤੁਸੀਂ ਹੈਰਾਨ ਹੋਵੋਗੀਆਂ ਵੀ ਜਦੋਂ ਉਹਨੇ ਪੇਮੈਂਟ ਪਾਈ ਹੈ ਨਾ ਸਾਡੀ, ਤਾਂ ਉਹਨਾਂ ਨੇ ਵੱਧ ਪੈਸੇ ਪਾਏ, ਕਹਿੰਦੇ ਮੈਂ ਭਾਵੇਂ ਕੁੜੀਆਂ ਦੇਖੀਆਂ ਨਹੀਂ ਪਰ ਉਹਨਾਂ ਕੁੜੀਆਂ ਦੇ ਵੀ ਪੈਸੇ ਪਾਉਂਗੀ ਮੈਂ, ਹੈ ਨਾ। ਤਾਂ 200-200 ਰੁਪਈਆ ਉਹਨਾਂ ਕੁੜੀਆਂ ਨੂੰ ਵੀ ਭੇਜਿਆ ਉਹਨਾਂ ਨੇ। ਤਾਂ ਮਤਲਬ ਇਸ ਤਰ੍ਹਾਂ ਦੇ ਵੀ ਲੋਕ ਨੇ, ਠੀਕ ਹੈ।
ਉਹ ਬੇਟਾ
ਤਾਂ ਦੁਨੀਆ ਤਾਂ ਹਰ ਤਰ੍ਹਾਂ ਦੀ ਹੈ ਖੈਰ, ਤੇ ਅਗਲੇ ਦੀ ਮਰਜ਼ੀ ਹੈ। ਫਿਰ ਉੱਥੇ ਆ ਗਈ ਗੱਲ, ਅਗਲੇ ਦੀ ਜ਼ੁਬਾਨ ਹੈ, ਜਿਵੇਂ ਮਰਜ਼ੀ ਵਰਤੇ। ਪਰ ਮੈਨੂੰ ਹੈਰਾਨੀ ਬਹੁਤ ਹੋਈ।
ਨਹੀਂ, ਇੱਕ ਗੱਲ ਹੈ, ਇਹ ਗੋਡ ਗਿਫਟਡ ਹੈ ਬੇਟਾ ਜ਼ੁਬਾਨ ਵੀ। ਜਿਨ੍ਹਾਂ ਕੋਲੇ ਨਹੀਂ ਹੈਗੀ, ਗੂੰਗੇ ਨੇ, ਉਹ ਕੀ ਕਰਨ? ਤੁਹਾਨੂੰ ਇੱਕ ਗਿਫਟ ਹੈ, ਤੁਸੀਂ ਪਰ ਇਹਨੂੰ ਵਰਤੋ ਤਾਂ ਸੰਭਾਲ ਕੇ ਨਾ, ਸੋਹਣੇ ਤਰੀਕੇ 'ਚ ਵਰਤੋ।
ਮਾੜਾ ਸਾਈਡ ਦਿਓ,
ਪਰ ਹੁਣ ਚਲੋ ਪਿੱਛੋਂ ਆਪਾਂ ਕਹਿ ਦਿੰਦੇ ਹਾਂ ਚਲੋ।
ਆ ਰਹੀ ਹੈ।
ਆ ਰਹੀ ਹਾਂ ਮੈਂ। ਲਓ ਜੀ, ਮੇਰਾ ਤਾਂ ਕੰਮ ਹੋ ਗਿਆ ਮਾਮਾ।
ਬਸ ਮੈਂ ਸਬਜ਼ੀ ਬਣਾ ਦਿੰਦੀ ਆ ਬੇਟਾ।
ਮੈਂ ਤਾਂ ਬਣਾ ਤੇ ਫੁਲਕੇ।
ਹੁਣ ਦੇਖਿਆ ਤੁਸੀਂ, ਐ ਹੋ ਗਿਆ ਹੁਣ ਤੁਸੀਂ ਇੱਧਰੋਂ।
ਆ ਨਾ ਭੈਣੋ, ਐਡੀਆਂ ਐਡੀਆਂ ਪਲੇਟਾਂ ਤੁਸੀਂ ਵੀ ਲਿਆਇਓ, ਬਹੁਤੀਆਂ ਕੰਮ ਦੀਆਂ। ਜਦੋਂ ਕੌਲੀ ਚ ਆਟਾ ਕੱਢ ਕੇ ਰੱਖੀਦਾ ਉਦੋਂ ਬਹੁਤ ਵਧੀਆ ਲੱਗਦੀ ਆ ਇਹ।
ਹਾਂ।
ਤੇ ਆਹ ਗੜਬੀਆਂ ਗੁੜਬੀਆਂ ਢੱਕਣ ਨੂੰ, ਸਿਰਹਾਣੇ ਆਪਾਂ ਪਾਣੀ ਰੱਖ ਲੈਂਦੇ, ਗਲਾਸ ਢੱਕਣ ਨੂੰ, ਹਨਾ। ਆਏਂ ਨਹੀਂ ਹੈਗਾ ਵੀ ਮੈਂ ਕੋਈ ਤੁਹਾਨੂੰ ਮੱਤ ਦੇ ਰਹੀ ਹਾਂ, ਵੈਸੇ ਹੀ ਮੇਰੇ ਸਾਹਮਣੇ ਆ ਗਈ ਚੀਜ਼ ਤੇ ਮੇਰੇ ਯਾਦ ਆ ਗਿਆ ਵੀ ਹਾਂ।
ਨਹੀਂ, ਬੈਨੀਫੀਸ਼ੀਅਲ ਚੀਜ਼ ਤਾਂ ਦੱਸਣੀ ਹੀ ਚਾਹੀਦੀ ਹੈ ਵੀ ਇਹ ਬਹੁਤ ਉਹ ਹੈ, ਕੰਮ ਦੀ ਚੀਜ਼ ਹੈ।
ਮਤਲਬ ਵਧੀਆ ਚੀਜ਼ ਹੈ ਇਹ। ਮੇਰੇ ਕੋਲ ਚਾਰ ਪੰਜ ਨੇ ਇਹ ਬੜੀਆਂ, ਇਹਨਾਂ ਦਾ ਫਾਇਦਾ ਹੈ।
ਆ ਬੇਟਾ, ਦਹੀਂ ਦਾ ਕਿਵੇਂ ਕਰਨਾ?
ਕਿਹੜਾ? ਇਹਦਾ ਉਹ ਬਣਾਉਂਦੀ ਸੀ ਮੈਂ ਡਿੱਪ।
ਅੱਛਾ, ਆ ਤਾਂ ਮੈਂ ਇੱਕ ਸਵੇਰੇ ਬਾਡੀ ਤੇ
ਇਹ ਨਿਸ਼ੂ ਨੇ ਯੋਗਰਟ ਬਣਾਇਆ ਹੋਇਆ ਹੈ ਖਾਣ ਵਾਸਤੇ।
ਹੈ।
ਹੁਣ ਮੇਰੇ ਵੀਡੀਓ ਦੇ ਆਨਸਰ ਕਰਨ ਵਾਲੇ ਆ, ਮੈਨੂੰ ਲੱਗਦਾ ਡਿੱਪ ਮੈਥੋਂ ਬਣਨਾ ਹੀ ਨਹੀਂਗਾ।
ਕੀ?
ਉਹੀ ਡਿੱਪ ਜਿਹੜਾ ਤੁਸੀਂ ਕਹਿੰਦੇ ਸੀ ਮੈਂ ਵੀ ਦੇਖਿਆ, ਮੈਂ ਬਣਾ ਦੂੰਗੀ।
ਦੇਖਿਆ ਨਹੀਂ ਮੈਂ, ਮਤਲਬ ਮੈਂ ਭੁੱਲ ਗਈ, ਮੈਂ ਪੜ੍ਹਿਆ ਜ਼ਰੂਰ ਹੈਗਾ ਸਾਰਾ। ਦੇਖ ਲੈਂਦੀ ਹਾਂ ਮੈਂ, ਜੇ ਮੇਰੇ ਤੋਂ ਬਣਿਆ ਮੈਂ ਬਣਾ ਬਣਾ ਵੀ ਦੂੰਗੀ, ਪਰ ਮੇਰੇ ਤੋਂ ਨਾ ਕੁਛ ਨਾ ਕੁਛ ਅੱਸੀਆਂ ਕਾ ਵਿਵਹਾਰ ਨਾ ਪਾਵੇ ਵਾਲੀ ਗੱਲ ਹੋ ਜਾਂਦੀ ਹੈ ਮੇਰੇ ਕੋਲ ਬਹੁਤੀ ਵਾਰ।
ਚਲੋ ਜੀ, ਡਨ।
Done, done, done. ਜਾਓ।
ਮੇਰਾ ਕੰਮ ਤਾਂ ਨਿਬੜ ਗਿਆ।
ਹਾਂ, ਦਹੀਂ ਦਾ ਦੇਖ ਲਿਓ ਤੁਸੀਂ ਜਦੋਂ ਚ।
ਦਹੀਂ ਲਾਤੀ ਸੀ, ਜਮਾ ਕੇ ਰੱਖਤੀ।
ਬਸ ਫਿਰ ਕੋਈ ਕੰਮ।
ਦਹੀਂ ਤਾਂ ਸ਼ਾਮ ਨੂੰ ਹੀ ਲਾਤੀ ਸੀ ਤੇ ਫ੍ਰਿਜ 'ਚ ਰੱਖਤੀ ਮੈਂ।
Thank you, thank you very much.
ਆ ਡਿੱਪ ਫਿਰ ਮੈਂ ਦੇਖਦੀ ਹਾਂ ਪਹਿਲਾਂ, ਹੁਣ ਮੈਂ
ਤੂੰ ਪੁੱਠੀ ਹੋ ਕੇ ਨੱਚ।
2 ਮਿੰਟ ਰੁਕੋ।